ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ ਇੰਸਟਾਗ੍ਰਾਮ ਪੇਜ sell in punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਓ, 5-7 ਫੋਟੋਆਂ ਜਾਂ 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਦੋਸਤੋ, ਅੱਜ ਫੇਰ ਲਿਆਏ ਹਾਂ ਸਵਿਫਟ Vdi car, model ਆ 2014, ਟਾਇਰ ਟੱਪਾ ਵਧੀਆ ਨਵੇਂ ਆ, ਇੰਜਣ ਗੇਅਰ ਬਿਲਕੁਲ ਓਕੇ ਆ, ਗਰੰਟੀ ਆ, ਫੋਰਥ ਓਨਰ ਆ, ਕਾਗਜ਼ ਪੱਤਰ ਪੂਰੇ ਸਾਰੇ, ਇੰਸ਼ੋਰੈਂਸ ਪੋਲੂਸ਼ਨ। ਡਿਮਾਂਡ ਆ 3,30,000, ਫਿਕਸ ਰੇਟ ਹੀ ਆ। ਏਰੀਆ ਆ ਬਟਾਲਾ, ਪੰਜਾਬ। ਸੰਪਰਕ ਕਰੋ 62839 63696, 62839 63696।